ਕਹਿੰਦੇ ਨੇ, ਕਿਸੇ ਵੇਲੇ ਕਿਸੇ ਦੀ ਛੋਟੀ ਜਿਹੀ ਅਣਗਹਿਲੀ ਕਿਸੇ ਦਾ ਵੱਡਾ ਨੁਕਸਾਨ ਕਰ ਸਕਦੀ ਹੈ ਅਤੇ ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ ਭੁੱਲਾਂ ਚੌਂਕ ਵਿਖੇ, ਜਿੱਥੇ ਇੱਕ ਦੁਕਾਨ ਦੇ ਬਾਹਰ ਪਏ ਕੂੜੇ ਨੂੰ ਕਿਸੇ ਸ਼ਖਸ ਵੱਲੋਂ ਅੱਗ ਲਗਾਈ ਗਈ ਸੀ ਅਤੇ ਉਹ ਅੱਗ ਦੁਕਾਨ ਦੇ ਅੰਦਰ ਤੱਕ ਚਲੀ ਗਈ ਤੇ ਭਿਆਨਕ ਰੂਪ ਲੈ ਲਿਆ, ਜਿਸ ਦੇ ਵਜ੍ਹਾ ਨਾਲ ਦੁਕਾਨ ਦੇ ਅੰਦਰ ਪਿਆ ਸਾਰਾ ਕਾਸਮੈਟਿਕ ਦਾ ਸਮਾਨ ਜਿਹੜਾ ਹੈ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਦ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਸਵੇਰੇ ਉਸ ਨੂੰ ਕੋਈ ਫੋਨ ਆਇਆ ਸੀ ਕਿ ਮੇਰੀ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ। ਜਦ ਮੈਂ ਮੌਕੇ ਤੇ ਪਹੁੰਚਿਆ ਤਾਂ ਵੇਖਿਆ ਕਿ ਦੂਜਿਆਂ ਦੇ ਬਾਹਰ ਕਿਸੇ ਸ਼ਖਸ ਵੱਲੋਂ ਵਿਲੀਨ ਕੂੜੇ ਨੂੰ ਅੱਗ ਲਗਾਈ ਗਈ ਸੀ, ਜਿਸ ਦੀਆਂ ਲਪੇਟਾਂ 'ਚ ਦੁਕਾਨ ਦੇ ਅੰਦਰ ਤੱਕ ਜਿਹੜੀਆਂ ਨੇ, ਦੁਕਾਨ ਵੀ ਉਸ ਦੀ ਲਪੇਟ ਵਿੱਚ ਆ ਗਈ ਤੇ ਲਪੇਟਾਂ ਦੁਕਾਨ ਦੇ ਅੰਦਰ ਤੱਕ ਚਲੀ ਗਈਆਂ, ਜਿਸ ਵਜ੍ਹਾ ਦੇ ਨਾਲ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅਤੇ ਦੁਕਾਨਦਾਰ ਨੇ ਇਹ ਵੀ ਦੱਸਿਆ ਹੈ ਕਿ ਅਜਿਹਾ ਹਾਦਸਾ ਉਸ ਨਾਲ ਹੋਇਆ ਹੈ, ਜਿਸ ਦੀ ਕਰੀਬ 3 ਲੱਖ ਰੁਪਏ ਦਾ ਜਿਹੜਾ ਨੁਕਸਾਨ ਹੈ ਉਸ ਦਾ ਇਸ ਅੱਗ ਦੇ ਲੱਗਣ ਨਾਲ ਹੋਇਆ ਹੈ ਤੇ ਉਸ ਦੀ ਮੰਗ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰੇ ਤੇ ਉਸ ਦਾ ਮੁਆਵਜ਼ਾ ਜਿਹੜਾ ਹੈ ਉਸ ਨੂੰ ਦਿੱਤਾ ਜਾਵੇ ਅਤੇ ਜਿਸ ਵਿਅਕਤੀ ਵੱਲੋਂ ਇਹ ਅੱਗ ਲਗਾਈ ਗਈ ਹੈ, ਇਸ ਕੂੜੇ ਨੂੰ ਅੱਗ ਲਗਾਈ ਗਈ ਹੈ, ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ।
ਅੱਜ ਸਵੇਰੇ ਸਵੇਰੇ 7:30 ਵਜੇ ਮੈਨੂੰ ਫੋਨ ਆਇਆ ਵੀ ਭੁੱਲੇ ਚੌਕ ਦੇ ਅੰਦਰ ਇੱਕ ਦੁਕਾਨ ਨੂੰ ਅੱਗ ਲੱਗੀ ਹੈ। ਬੜੀ ਮੰਦਭਾਗੀ ਇਹ ਘਟਨਾ ਹੋਈ ਹੈ ਔਰ ਇਹ ਘਟਨਾ ਇਸ ਕਰਕੇ ਹੋਈ ਹੈ ਵੀ ਕਿਸੇ ਨੇ ਇੱਥੇ ਕੂੜਾ ਇਕੱਠਾ ਸੀਗਾ, ਕੂੜੇ ਨੂੰ ਅੱਗ ਲਾਈ ਹੈ ਔਰ ਕੂੜੇ ਤੋਂ ਅੱਗ ਦੁਕਾਨ ਦੇ ਅੰਦਰ ਗਈ ਹੈ। ਇੱਥੇ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੇ ਸਾਰੇ ਕਰਮਚਾਰੀ ਆਏ ਆ ਤੇ ਉਹ ਸਾਰੇ ਅੱਗ ਬੁਝਾ ਰਹੇ ਆ, ਸ਼ਟਰ ਤੋੜਿਆ ਹੈ। ਇਸ ਗਰੀਬ ਬੰਦੇ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਉਹ ਸਰਕਾਰ ਨੂੰ ਪੂਰਾ ਕਰਨਾ ਚਾਹੀਦਾ ਹੈ, ਕਿਉਂਕਿ ਉਹ ਵਿਚਾਰਾ ਆਪਣੇ ਘਰ ਸੁੱਤਾ ਸੀ, ਉਹਦਾ ਕੀ ਕਸੂਰ ਹੈ? ਕਿਸੇ ਵੀ ਜਿਹਨੇ ਵੀ ਇਹ ਅੱਗ ਲਾਈ ਹੈ, ਇਨਕੁਆਇਰੀ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਹੋਰ ਵੀ ਦੁਕਾਨਾਂ ਨੂੰ ਵੀ ਖਤਰਾ ਹੋ ਸਕਦਾ ਸੀਗਾ, ਕਿਉਂਕਿ ਨਾਲ ਨਾਲ ਦੁਕਾਨਾਂ ਹੈ, ਹੋਰ ਦੁਕਾਨਾਂ ਨੂੰ ਵੀ ਅੱਗ ਲੱਗ ਸਕਦੀ ਸੀ। ਪ੍ਰਸ਼ਾਸਨ ਨੂੰ ਇਹਦੇ ਜਿਹੜੇ ਦੋਸ਼ੀ ਹੈ ਉਹਨੂੰ ਲੱਭ ਕੇ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਭੁੱਲੇ ਚੌਂਕ 'ਚ ਜੀ ਦੁਕਾਨ ਇੱਕ ਬੰਦ ਆ ਜੀ ਰੋਮੀ ਹੁੰਦੀ। ਇਹ ਦੁਕਾਨ ਦੇ ਬਾਹਰ ਕੂੜੇ ਢੇਰ ਲੱਗੇ ਦਾ ਸੀ। ਹੁਣ ਇਹ ਨਹੀਂ ਪਤਾ ਕੂੜੇ ਢੇਰ ਨੂੰ ਕਿਹਨੇ ਅੱਗ ਲਾਈ, ਉਸ ਕਰਕੇ ਉਹ ਦੁਕਾਨ ਨੂੰ ਅੱਗ ਪੈ ਗਈ ਤੇ ਜਿਹੜੀ ਅੱਗ ਬੜੀ ਭਿਆਨਕ ਰੂਪ 'ਚ ਲੱਗ ਗਈ। ਫਿਰ ਲੋਕਾਂ ਨੇ ਜੀ ਆਪਣੇ ਵਾਰਡ ਦੇ ਐਮਸੀ ਨਿੰਦਰ ਕਾਲਾ ਜੀ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਸੋ ਆ ਕੇ ਸਾਰੇ ਕਰਮਚਾਰੀ ਨੇ ਆ ਕੇ ਅੱਗ ਨੂੰ ਥੋੜ੍ਹਾ ਜਿਹਾ ਕਾਬੂ ਕੀਤਾ, ਨਹੀਂ ਤਾਂ ਅੱਗ ਬਹੁਤ ਜ਼ਿਆਦਾ ਭਿਆਨਕ ਰੂਪ ਲੈ ਸਕਦੀ ਸੀ। ਨਾਲ ਦੀ ਦੁਕਾਨ ਕਨਫੈਕਸ਼ਨ ਦੀ, ਉਹਨੂੰ ਵੀ ਅੱਗ ਪੈ ਸਕਦੀ ਸੀ। ਬਾਕੀ ਜਿਹਨੇ ਕਿ ਅੱਗੇ ਕਿਸੇ ਦੀ ਕੋਈ ਸ਼ਰਾਰਤ ਹੈਗੀ ਹੈ, ਉਹਨੂੰ ਸਖਤ ਤੋਂ ਸਖਤ ਫੜ ਕੇ ਕਾਰਵਾਈ ਕੀਤੀ ਜਾਏ ਤੇ ਜਿਹੜਾ ਸਾਡਾ ਭਰਾ ਹੈ ਦੁਕਾਨਦਾਰ, ਉਹਦਾ ਜੋ ਉਹਦਾ ਬਣਦਾ ਮੁਆਵਜ਼ਾ ਉਹਨੂੰ ਦਿੱਤਾ ਜਾਵੇ।
ਮੇਰਾ ਨਾਮ ਰੋਮੀ ਸ਼ਰਮਾ।
ਸਰ, ਕੀ ਗੱਲਬਾਤ ਹੋਈ ਅੱਜ?
ਆਹ ਕੂੜਾ ਵਗੈਰਾ ਨਾ ਉਹ ਲੋਕੀ ਵਗੈਰਾ ਸੁੱਟ ਕੇ ਚੱਲ ਜਾਂਦੇ ਸੀ ਰਾਤੀ, ਤੇ ਇੱਥੇ ਮਤਲਬ ਕਿ ਸਵੇਰੇ ਮਤਲਬ ਕਿ ਬਾਹਰ ਦੇ ਪਾਸੇ ਕੂੜਾ ਪਿਆ ਸੀ ਤੇ ਕਿਸੇ ਨੇ ਅੱਗ ਵਗੈਰਾ, ਕਿਸੇ ਸ਼ਰਾਰਤੀ ਤੱਤਵ ਜਾਂ ਕੋਈ ਵੀ ਲਗਾ ਲਓ, ਤੇ ਉਹਨੇ ਅੱਗ ਲਗਾਈ ਤੇ ਅੱਗ ਜਿਹੜੀ ਆ ਉਹ ਦੁਕਾਨ ਦੇ ਮਤਲਬ ਕਿ ਵਿੱਚ ਚਲ ਗਈ ਸੀ। ਉਹ ਸਾਰੀ ਅੱਗ ਦੁਕਾਨ ਨੂੰ ਫੜ ਲਈ ਆ, ਸਾਰਾ ਹੀ ਨੁਕਸਾਨ ਹੋ ਗਿਆ ਜਿੰਨਾ ਵੀ ਦੁਕਾਨ ਦਾ ਹੈਗਾ। ਨਾ ਨਾ ਕਰਦੇ ਵੀ ਆਪਣੇ ਨੇ ਤੇ 3-4 ਲੱਖ ਦਾ ਨੁਕਸਾਨ ਹੋ ਗਿਆ। ਇਹ ਤੇ ਮੈਨੂੰ ਮਤਲਬ ਕਿ ਆਪਣੇ ਸਰਕਾਰ ਦੇ ਉੱਤੇ ਇਹ ਕਹਿ ਰਿਹਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਦਿੱਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।